ਝੋਨੇ ਦਾ ਟਰਾਲਾ ਲੈ ਕੇ ਮੁਕਤਸਰ ਮੰਡੀ 'ਚ, ਦੇਖਦੇ ਹਾਂ ਅੱਜ ਉੱਥੇ ਕੀ ਰੇਟ ਰੂਟ ਹੋਊਗਾ, ਜਗ੍ਹਾ ਮਿਲਦੀ ਹੈ ਕਿ ਨਹੀਂ ਮਿਲਦੀ। ਚੱਲ ਪਏ ਮੁਕਤਸਰ ਮੰਡੀ ਨੂੰ ਲੈ ਕੇ ਬਾਸਮਤੀ, ਤੇ ਧੁੰਦ ਵੀ ਬਹੁਤ ਆ। ਬੰਨ੍ਹ ਕੇ ਗੋਲ ਦਮਾਲਾ, ਜਪ ਕੇ ਗੁਰੂ ਦਾ ਨਾਂ ਤੇ ਕਰਤੀ ਰਵਾਨਗੀ। ਲੇਟ ਆ ਅੱਜ ਆਪਾਂ ਅੱਧਾ ਪੌਣਾ ਘੰਟਾ ਲੋਕਾਂ ਨਾਲੋਂ। ਬਠਿੰਡਾ ਰੋਡ ਦੇ ਉੱਤੇ ਪੂਰੀ ਫੁੱਲ ਧੁੰਦ ਆ। ਆਪਣਾ ਵੀ ਅੰਦਾਜ਼ਾ ਹੀ ਆ, ਵਾਹਿਗੁਰੂ ਹੀ ਲਈ ਜਾਂਦਾ ਟਰੈਕਟਰ ਤਾਂ, ਆਪਾਂ ਤਾਂ ਇੱਕ ਸਿੱਧਾ ਰੱਖਿਆ। ਡਿਮ ਲਾਈਟਾਂ ਤੇ ਆ ਦੀਂਹਦਾ, ਤੇ ਜੇ ਫੁੱਲ ਲਾਈਟਾਂ ਛੱਡ ਦਈਏ ਤਾਂ ਅੱਗੇ ਕੁਛ ਨਹੀਂ ਦੀਂਹਦਾ, ਸਾਰੀ ਧੁੰਦ ਟਰੈਕਟਰ ਦੇ ਉੱਤੇ ਆ ਜਾਂਦੀ ਆ। ਪੰਦਰਾਂ ਮਿੰਟਾਂ ਵਾਲਾ ਸਫ਼ਰ ਨਾ ਅੱਜ ਇੱਕ ਘੰਟੇ ਤੋਂ ਉੱਤੇ ਬਣ ਗਿਆ। ਧੁੰਦ ਦੇ ਵਿੱਚ ਦੀਂਹਦਾ ਨਹੀਂ, ਕੋਈ ਕਰਦਾ ਨਹੀਂ ਤਾਂ। ਚਾਰ ਪੰਜ ਲਾਈਟਾਂ ਚੱਲਦੀਆਂ, ਫੇਰ ਆ ਚਿੱਟੀ ਪੱਟੀ ਦੀਂਹਦੀ ਆ। ਜਾਂ ਪੀਲੀਆਂ ਇਹਨਾਂ ਲਾਈਟਾਂ ਦਾ ਜਮਾਂ ਹੀ ਕੁਛ ਨਹੀਂ ਕਰਦੀਆਂ। ਲੋਕ ਕਹਿੰਦੇ ਪੀਲੀ ਲਾਈਟ ਹੋਵੇ ਤਾਂ ਧੁੰਦ ਪਾੜਦੀ ਆ। ਲੈ ਵੀ ਸ਼ਹਿਰ ਦੇ ਨੇੜੇ ਆ ਕੇ ਫਰਕ ਪਿਆ ਧੁੰਦ ਦਾ। ਸ਼ਹਿਰ 'ਚ ਐਂਟਰ ਕਰਨ ਲੱਗੇ ਆ, ਧੁੰਦ ਘਟੀ ਆ ਇੱਥੇ। ਇਹ ਪਿੱਛੇ ਧੁੰਦ ਬਹੁਤ ਸੀਗੀ। ਜਿਹੜਾ ਮੇਰਾ ਦਸ ਕੁ ਮਿੰਟਾਂ ਦਾ ਰਾਹ ਨਾ, ਇਹੀ ਅੱਜ ਘੰਟੇ ਦਾ ਬਣ ਗਿਆ। ਸ਼ਹਿਰ ਦੇ ਵਿੱਚ ਆ ਕੇ ਫਰਕ ਪੈ ਜਾਂਦਾ, ਇੱਥੇ ਆ ਕੇ ਪੜਿਆਸ ਕੱਢਦੇ ਜਿਹੜੇ ਭਜਾਉਣ wale ਆ। ਬਾਈ ਨੇ ਹੁਣ ਮੇਰੇ ਮੂਹਰੇ ਕੱਢ ਲਿਆ ਟਰੈਕਟਰ। ਇਹਨੂੰ ਇਹ ਨਹੀਂ ਪਤਾ ਵੀ ਕਿਹੜੇ ਸੱਪ ਨੂੰ ਪੂਛ ਨੂੰ ਹੱਥ ਲਾ ਕੇ ਚੱਲਿਆ। ਮੂਹਰੇ ਤਾਂ ਅਸੀਂ ਪੰਦਰਾਂ ਵੱਡੇ ਵੱਡੇ ਨਹੀਂ ਕੱਢਣ ਦਿੱਤੇ ਕਦੇ। ਉਹਦਾ ਆਪਣੀ ਭਲਾ ਮਾਨਸੀ ਦਾ ਫਾਇਦਾ ਉਠਾ ਗਿਆ ਵਿਚਾਰਾ। ਮੂਹਰੇ ਦਾ ਅਸੀਂ ਕਦੇ ਕਿਸੇ ਨੂੰ ਕੱਢਣ ਹੀ ਨਹੀਂ ਦਿੱਤਾ। ਇਹ ਤਾਂ ਕਦੇ ਭੱਜਦਾ ਹੀ ਸੱਠ ਸੱਤਰ ਤੱਕ। ਇਹ ਵੇਖੋ ਜੀ, ਸ਼ਹਿਰ ਦੇ ਵਿੱਚ ਇੰਨਾ ਬੁਰਾ ਹਾਲ ਆ ਧੁੰਦ ਦਾ, ਤਾਂ ਰੋਡ ਦੇ ਉੱਤੇ ਕਿੰਨਾ ਹੋਊਗਾ। ਮੁਕਤਸਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਹੁੰਦੇ ਹਵਾਏ ਆਪਾਂ ਮੰਡੀ ਦੇ ਵਿੱਚ ਐਂਟਰ ਕਰਨਾ। ਲਓ ਵੀ ਵੀਰਿਓ, ਕਹਿੰਦੇ ਆਪਾਂ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਦਾਣਾ ਮੰਡੀ ਦੇ ਵਿੱਚ ਝੋਨੇ ਦਾ ਪਰਸੋਂ ਤੇ ਕੱਲ੍ਹ ਸੱਤਰ ਰੁਪਇਆ ਰੇਟ ਵਧਿਆ ਸੀ, ਉਹ ਰੇਟ ਨੇ ਝੋਨਾ ਲੋਕਾਂ ਦਾ ਘਰਾਂ 'ਚ ਰਖਾਤਾ। ਅੱਜ ਦਾਣਾ ਮੰਡੀ 'ਚ ਬਹੁਤ ਸ਼ਾਂਤੀ ਪਈ ਆ। ਜਿਹੜਾ ਆਪਾਂ ਪਹਿਲਾਂ ਆਏ ਸੀ ਇੱਕ ਦਿਨ, ਉਹਦੇ ਇੱਥੇ ਟਰੈਕਟਰ ਆਪਣਾ ਘੱਟੋ ਘੱਟ ਆਪਣੇ ਪਿੰਡ ਤੋਂ ਰਹਿ ਗਿਆ ਹੋਊਗਾ ਪੰਦਰਾਂ ਵੀਹ ਕਿੱਲੇ ਪਿੱਛੇ। ਮਸਾਂ ਲੜ ਲੜਾ ਕੇ ਲੋਕਾਂ ਦਾ ਟਰੈਕਟਰ ਗਾਂਹ ਲਗਾਇਆ। ਆਹ ਵੀ ਟਰੈਕਟਰ ਉਹ ਖੜੇ ਜਿਹੜੇ ਰਾਤ ਦੇ ਆਏ ਆ। ਨਵਾਂ ਟਰੈਕਟਰ ਇਹਨਾਂ 'ਚ ਕੋਈ ਨਹੀਂ ਆਇਆ ਅੱਜ। ਸਾਰਿਆਂ ਦੇ ਉੱਤੇ ਤਰੇਲ ਪਈ ਪਈ ਆ।
ਚੋਬਰ ਕਹਿੰਦੇ ਉੱਤੇ ਵੀ ਸੁੱਤੇ ਪਏ ਆ ਕਈ ਜਿਹੜੇ ਰਾਤ wale ਆਏ ਆ। ਬਹੁਤ ਰੈਲ ਅੱਜ ਮੰਡੀ ਦੇ ਵਿੱਚ। ਇਹ ਰੈਲ ਝੋਨੇ ਦਾ ਰੇਟ ਵਧਣ ਕਰਕੇ ਆ, ਲੋਕਾਂ ਨੂੰ ਐ ਹੋਰ ਵਧੂ, ਘਰੇ ਰੱਖ ਲਓ ਫੇਰ ਲੈ ਚੱਲਾਂਗੇ। ਆ ਜਿਹੜੀਆਂ ਬੋਰੀਆਂ ਪਈਆਂ ਨਾ ਕਹਿੰਦੇ, ਇਹ ਬੋਰੀਆਂ ਮੋਟੇ ਝੋਨੇ ਵਾਲੀਆਂ ਫਿਰਦੀਆਂ, ਇਹ ਰੋਲਦੀਆਂ, ਇਹਨਾਂ ਨੂੰ ਕੋਈ ਚੱਕਿਆ ਨਹੀਂ ਕਿਸੇ ਨੇ। ਅੱਜ ਮੰਡੀ ਦੇ ਵਿੱਚ ਸਾਹ ਤਾਂ ਆ ਰਿਹਾ ਕਿ ਝੋਨਾ ਅੱਜ ਆਇਆ ਨਹੀਂ ਬਾਸਮਤੀ ਜ਼ਿਆਦੇ, ਅੱਜ ਰੇਟ ਹੋਰ ਵਧੂਗਾ। ਝੋਨਾ ਜਿੱਦੇ ਘੱਟ ਆਵੇ ਉਹਦੇ ਰੇਟ ਚੜ੍ਹਾ ਦਿੰਦੇ, ਫਿਰ ਜ਼ਿਮੀਂਦਾਰ ਲੈ ਕੇ ਭੱਜਦੇ ਆ। ਲਓ ਜੀ, ਕਹਿੰਦੇ ਆਪਾਂ ਮੁਕਤਸਰ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਤੇ ਚਾਰ ਚੁਫੇਰੇ ਇਸ ਵਾਰ ਝੋਨਾ ਬਹੁਤ ਘੱਟ ਆਇਆ। ਜਿਹੜਾ ਲਾਲਚ ਨਾ, ਲਾਲਚ ਨੇ ਜ਼ਿਮੀਂਦਾਰਾਂ ਨੂੰ ਘਰੇ 'ਚ ਘਰਾਂ 'ਚ ਹੀ ਰੱਖਦਾ। ਜਿਹੜਾ ਦੋ ਕੁ ਦਿਨਾਂ 'ਚ ਸੱਤਰ ਰੁਪਏ ਰੇਟ ਵਧਿਆ ਨਾ, ਸੱਤਰ ਰੁਪਈਆਂ ਦੇ ਲਾਲਚ ਨੇ ਜ਼ਿਮੀਂਦਾਰ ਮੰਡੀ ਦੇ ਵਿੱਚ ਆਉਣੋਂ ਹਟਾ ਦੇ। ਮੰਡੀ ਦੇ ਵਿੱਚ ਆ ਮੋਟੇ ਝੋਨੇ ਵਾਲਾ ਸਟਾਕ ਬਹੁਤ ਪਿਆ, ਸਰਕਾਰ ਦੀ ਨਲਾਇਕੀ ਇਹਨੂੰ ਇਸ ਵਾਰ ਚੱਕਿਆ ਨਹੀਂ ਗਿਆ। ਤੇ ਆ ਤੁਸੀਂ ਵੇਖ ਸਕਦੇ ਹੋ ਮੁਕਤਸਰ ਮੰਡੀ ਦੇ ਵਿੱਚ ਕੋਈ ਟਾਵਾਂ ਟਾਵਾਂ ਟਰੈਕਟਰ ਆ। ਆਹ ਖੜਾ ਆਪਣਾ ਵੀ, ਆਪਾਂ ਲਾਉਣ ਲੱਗਦੇ ਆ। ਆਹ ਖੜਾ ਕਹਿੰਦੇ ਟੀ ਯੂ ਬੀ ਦੋ ਸੌ ਪਝੱਤਰ, ਇਹਦੀ ਬਾਂਹ ਕਹਿੰਦੇ ਕਿ ਨਾ ਤਾਂ ਕੋਈ ਡੀ ਆਈ ਫੜਦਾ ਤੇ ਨਾ ਫੜ ਸਕੇ ਬਿਨਾਂ ਕਿਸੇ ਮੋਡੀਫਾਈ ਕਰਾਏ ਟਰੈਕਟਰ ਤੋਂ। ਜੇ ਕਿਸੇ ਨੇ ਮੋਡੀਫਾਈ ਕਰਾਇਆ ਉਹ ਤਾਂ ਇਹਦੇ ਮੂਹਰ ਦੀ ਹੋ ਸਕਦਾ ਲੰਘ ਜੇ, ਦੂਜੇ ਨੂੰ ਤਾਂ ਅਸੀਂ ਇੱਕ ਗਿਣ ਨਹੀਂ ਦਿੰਦੇ। ਝੋਨਾ ਆਪਾਂ ਲਾਹ ਤਾ, ਆਪਾਂ ਚੱਲੇ ਆਂ ਪਿੰਡ ਨੂੰ, ਜਾ ਕੇ ਚਲਾਉਣੇ ਰੀਪਰ। ਰੀਪਰ ਵਾਲਾ ਕੰਮ ਬਹੁਤ ਜੁੜਿਆ ਪਿਆ। ਆਉਣੇ ਆ, ਚੱਲਦੇ ਆ, ਟਰਾਲੀ ਭਰਾ ਕਰੀ ਜਾਂਦਾ ਖਿੜਕੀਆਂ ਦੇ ਪਾਸੇ। ਚੱਲਦੇ ਆ ਆਪਣੇ ਮੂਹਰੇ ਦੋ ਭਰਾ ਲਾ ਕੇ ਝੋਨਾ, ਆਪਾਂ ਵੀ ਚੱਲੇ ਆ ਘਰਾਂ ਨੂੰ ਵਾਪਸ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਭਰਾ ਰੋਡ ਦੇ ਉੱਤੇ ਚੱਲਦੇ ਆ, ਕੋਈ ਰਟੀਨ 'ਚ ਚੱਲਦਾ ਜਾਂ ਜ਼ਿਆਦਾ ਆਪਣੇ ਕਿਸਾਨ ਭਰਾ, ਹੁਣ ਜਿਵੇਂ ਸੀਜ਼ਨ ਚੱਲੀ ਜਾਂਦਾ ਝੋਨੇ ਦਾ, ਬਾਸਮਤੀ ਲੈ ਕੇ ਜਾਣਗੇ ਧੁੱਪਾਂ ਦੇ ਵਿੱਚ, ਤਾਂ ਬਈ ਜਿੰਨੇ ਵੀ ਵੀਰ ਰੋਡ ਦੇ ਉੱਤੇ ਚੱਲਦੇ ਆ ਨਾ, ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਅਣਹੋਣੀ ਘਟਨਾ ਨਾ ਹੋਵੇ। ਟਰਾਲੀਆਂ ਦੇ ਪਿੱਛੇ, ਮੋਟਰਸਾਈਕਲ, ਕਾਰਾਂ, ਜੀਪਾਂ, ਬੱਸਾਂ ਦੇ ਪਿੱਛੇ ਨਾ ਰਿਫਲੈਕਟਰ ਜੇ ਜ਼ਰੂਰ ਲਵਾਓ ਯਾਰ, ਜਿਹੜੇ ਰੈੱਡ ਬੱਤੀਆਂ ਜਿਹੀਆਂ ਹੁੰਦੀਆਂ, ਵੀ ਬੰਦੇ ਨੂੰ ਪਤਾ ਲੱਗਦਾ ਰਹੇ ਯਾਰ ਵੀ ਪਿੱਛੇ ਤੇਰੇ ਕੋਈ ਵਹੀਕਲ ਆਉਂਦਾ। ਸਾਰੇ ਭਰਾਵਾਂ ਨੂੰ ਬੇਨਤੀ ਆ, ਜਿੰਨੇ ਵੀ ਰੋਡ ਦੇ ਉੱਤੇ ਚੱਲਦੇ ਆ, ਖਾਸ ਕਰਕੇ ਕਿਸਾਨ ਭਰਾ ਆਪਣੇ ਜਿਹੜੇ ਹੁਣ ਬਾਸਮਤੀ ਲੈ ਕੇ ਜਾਣਗੇ ਧੁੰਦਾਂ ਦੇ ਵਿੱਚ, ਉਹਨਾਂ ਵਾਸਤੇ ਵੀ ਆਪਣੀਆਂ ਟਰਾਲੀਆਂ ਦੇ ਪਿੱਛੇ ਜਾਂ ਕੋਈ ਵੀ।
ਵਹੀਕਲ ਆ, ਉਹਨਾਂ ਦੇ ਪਿੱਛੇ ਰੈੱਡ ਬੱਤੀਆਂ ਜਾਂ ਕੋਈ ਵੀ ਸਟਿੱਕਰ ਜੇ ਲਾਓ ਜਗਣ wale, ਰੈੱਡ ਲਾ ਲਓ ਜਾਂ ਕੋਈ ਵੀ ਲਾ ਲਓ ਯਾਰ, ਕਿਸੇ ਤਰ੍ਹਾਂ ਦੇ ਵੀ, ਜਿਹਦਾ ਪਤਾ ਲੱਗ ਸਕੇ ਪਿੱਛੇ ਆਉਣ wale ਸਾਧਨ ਨੂੰ ਵੀ ਅੱਗੇ ਮੇਰੇ ਕੋਈ ਸਾਧਨ ਚੱਲਿਆ, ਕੋਈ ਅਣਹੋਣੀ ਘਟਨਾ ਹੋਣ ਤੋਂ ਬਚ ਸਕੇ। ਇਹ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਭਰਾਵਾਂ ਤੱਕ ਮੈਸੇਜ ਲੱਗ ਸਕੇ। ਤੇ ਧੁੰਦਾਂ ਦਾ ਹਜੇ ਹੋਰ ਜ਼ਿਆਦਾ ਪੈਣੀਆਂ, ਅੱਜ ਵੀ ਬਹੁਤ ਜ਼ਿਆਦਾ ਧੁੰਦ ਆ। ਆਪਾਂ ਬਾਸਮਤੀ ਲਾ ਕੇ ਆਈ ਜਾਂਦੇ ਸੀ ਸ਼ਹਿਰ, ਤੇ ਕੋਈ ਪਤਾ ਨਹੀਂ ਲੱਗਦਾ ਵੀ ਅੱਗੇ ਕੀ ਜਾਂਦਾ। ਜੇ ਆਪਣੇ ਰੈੱਡ ਲਾਈਟ ਜਾਂ ਕੁਝ ਵੀ ਲੱਗਿਆ ਹੋਊ, ਕੋਈ ਸਟਿੱਕਰ ਜਗਣ ਵਾਲਾ ਜਾਂ ਕੋਈ ਲਾਈਟ ਜਗਣ ਬੁਝਣ ਵਾਲੀ, ਤਾਂ ਉਹਦੇ ਨਾਲ ਆਪਣਾ ਬਹੁਤ ਫਾਇਦਾ ਹੋ ਜਾਂਦਾ ਤੇ ਨਾਲੇ ਜਿਹੜਾ ਪਿੱਛੇ ਆਉਂਦਾ ਉਹਦਾ ਫਾਇਦਾ ਹੋ ਜਾਂਦਾ, ਨੁਕਸਾਨ ਤੋਂ ਬਚ ਜਾਂਦੇ ਆਪਾਂ ਦੋਵੇਂ। ਆਪਾਂ ਚੱਲੇ ਆ ਪਿੰਡ ਨੂੰ ਵਾਪਸ ਤੇ ਧੁੰਦ ਦਾ ਕਹਿਰ ਅੱਗੇ ਜੇ ਨਾਲੋਂ ਵੀ ਵੱਧ ਚੱਲਿਆ ਤੇ ਟਰੈਕਟਰ ਮਸਾਂ ਹੀ ਅੱਧੀ ਕੁ ਰੇਸ ਤੇ ਜਾ ਰਿਹਾ। ਗਾਂਹ ਦਾ ਕੁਛ ਦਿਖਦਾ ਨਹੀਂ ਆ, ਲਾਈਟਾਂ ਜ਼ਿਆਦਾ ਲੱਗੀਆਂ ਕਰਕੇ ਮਾੜਾ ਮੋਟਾ ਦਿਖ ਜਾਂਦਾ। ਇਹ ਵੀ ਡਿਮ ਲਾਈਟ ਤੇ ਦੀਂਹਦਾ, ਜੇ ਫੁੱਲ ਛੱਡਦੇ ਆ ਤਾਂ ਨਹੀਂ ਕੁਛ ਦੀਂਹਦਾ। ਸਾਰੀ ਦੀ ਸਾਰੀ ਧੁੰਦ ਟਰੈਕਟਰ ਦੇ ਉੱਤੇ ਆ ਜਾਂਦੀ ਆ। ਆ ਇੱਕ ਵੀਰ ਵਿਚਾਲੇ ਟਰਾਲੀ ਠੱਲੀ ਖੜਾ ਸੀ, ਉਹਦਾ ਗੱਲ ਕਰ ਟਰੈਕਟਰ ਹੌਲੀ ਸੀ, ਬਚ ਗਈ ਉਹਦੀ। ਤੇ ਜੇ ਕਿਤੇ ਟਰੈਕਟਰ ਤੇਜ਼ ਹੁੰਦਾ ਤਾਂ ਉਹਦੀ ਟਰਾਲੀ ਜੀ ਧੱਕ ਕੇ ਪਤਾ ਨਹੀਂ ਕਿੱਥੇ ਕਰਨੀ ਸੀ ਟਰੈਕਟਰ ਨੇ, ਨਾਲੇ ਮੇਰਾ ਨੁਕਸਾਨ ਹੋਣਾ ਸੀ ਨਾਲੇ ਉਹਦਾ। ਇਹਦੇ ਕਰਕੇ ਨਾ ਧੁੰਦ ਦੇ ਵਿੱਚ ਉਹ ਰਿਫਲੈਕਟਰ ਜਿਹੇ ਹੁੰਦੇ ਜਿਹੜੇ ਲਾਲ ਜਿਹੇ ਜਗਣ wale ਸਟਿੱਕਰ ਜੇ ਲਾਲ ਰੱਖ ਲਓ, ਖੱਟੇ ਸੰਤਰੇ ਜੇ ਜੇ ਮਰਜ਼ੀ ਲਾਓ ਯਾਰ, ਤੇ ਉਹ ਜਗਣ ਜਿਹੇ wale ਸਟਿੱਕਰ ਲਾਓ, ਉਹਦਾ ਬਹੁਤ ਫਾਇਦਾ ਸਾਰੇ ਭਰਾਵਾਂ ਨੂੰ। ਪਿੰਡ ਦੀ ਫਿਰਨੀ ਦੇ ਉੱਤੇ ਆਪਾਂ ਪਹੁੰਚ ਚੁੱਕੇ ਹਾਂ। ਅੱਗੇ ਪਿੱਛੇ ਆਉਂਦੇ ਵਹੀਕਲ ਦਾ ਕੋਈ ਪਤਾ ਨਹੀਂ ਲੱਗਦਾ ਵੀ ਕੀ ਤੁਰਿਆ ਜਾਂਦਾ ਅੱਗੇ। ਇਹ ਤਾਂ ਪਿੱਛੋਂ ਕੋਲੇ ਜਾਏ ਤੋਂ ਪਤਾ ਲੱਗਦਾ ਜਾਂ ਅੱਗੋਂ ਜਦੋਂ ਜਮਾਂ ਕੋਲੇ ਆ ਜਾਂਦਾ ਉਦੋਂ ਪਤਾ ਲੱਗਦਾ ਵੀ ਕੀ ਤੁਰਿਆ ਜਾਂਦਾ। ਛੇ ਵੱਜ ਕੇ ਤੇਈ ਮਿੰਟ ਹੋ ਗਏ। ਬਹੁਤ ਟਾਈਮ ਲੱਗ ਗਿਆ ਅੱਜ ਆਪਾਂ ਨੂੰ ਆਉਣ ਤੇ ਵਾਪਸ। ਨਹੀਂ ਮੁਕਤਸਰੋਂ ਮੈਂ ਸੱਤ ਮਿੰਟਾਂ 'ਚ ਪਿੰਡ ਆ ਜਾਂਦਾ ਹੁੰਦਾ। ਆਪਾਂ ਪਹੁੰਚ ਚੁੱਕੇ ਹਾਂ ਘਰੇ, ਝੋਨਾ ਲਾਹ ਕੇ ਮੰਡੀ ਦੇ ਵਿੱਚ ਖੋਲ੍ਹਦੇ ਗੇਟ ਕਰਕੇ ਘਰੇ ਐਂਟਰ।